ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਉਮੀਦ ਹੈ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮਹਾਰਾਜ ਸਤਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਵੀਰੋ, ਅੱਜ ਸਿੰਘਾਂ ਦਾ ਜਥਾ ਡੀਐਸਪੀ ਸਿਟੀ ਬੱਲ ਸਾਹਿਬ ਨੂੰ ਇੱਕ ਮੰਗ ਪੱਤਰ ਦੇ ਕੇ ਆਇਆ ਸੀਗਾ, ਜਿਸ ਦੇ ਸਬੰਧ ਵਿੱਚ ਇਹ ਲਿਖਿਆ ਸੀਗਾ ਸਿੰਘਾਂ ਨੇ ਕਿ ਸਰਬਜੀਤ ਸਿੰਘ ਢੁੰਡਾ, ਜੋ ਕਿ ਦਸਮ ਗ੍ਰੰਥ ਜਾਪ ਸਾਹਿਬ ਗੁਰੂ ਦੀਆਂ ਬਾਣੀਆਂ ਦਾ ਵਿਰੋਧੀ ਹੈ, ਉਸ ਦਾ ਪ੍ਰੋਗਰਾਮ ਬਟਾਲੇ ਵਿੱਚ ਟੈਂਕੀ ਵਾਲੀ ਗਲੀ ਕਾਹਨੂੰਵਾਨ ਰੋਡ ਤੇ ਕਰਵਾਇਆ ਜਾ ਰਿਹਾ ਹੈ, ਜੋ ਕਿ ਸਿੰਘਾਂ ਨੂੰ ਕਦੇ ਬਰਦਾਸ਼ਤ ਨਹੀਂ ਹੈ ਇਹ ਬੰਦਾ। ਅਸੀਂ ਇਸ ਦਾ ਪ੍ਰੋਗਰਾਮ ਬਟਾਲੇ ਵਿੱਚ ਕਦੇ ਵੀ ਨਹੀਂ ਹੋਣ ਦਿਆਂਗੇ। ਇਸ ਦੇ ਲਈ ਸਾਡੇ ਭਾਵੇਂ ਸਿਰ ਲੱਗ ਜਾਣ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਬੰਦੇ ਨੂੰ ਬਟਾਲੇ ਤੋਂ ਦੂਰ ਰੱਖਿਆ ਜਾਵੇ ਤਾਂ ਕਿ ਬਟਾਲੇ ਦੀ ਸ਼ਾਂਤੀ, ਅਮਨ ਅਮਾਨ ਬਣਿਆ ਰਵੇ। ਜੇ ਫਿਰ ਵੀ ਇਹ ਬੰਦਾ ਬਟਾਲੇ ਆਉਂਦਾ ਹੈ ਤਾਂ ਜੋ ਵੀ ਨੁਕਸਾਨ ਹੁੰਦਾ ਬਟਾਲੇ 'ਚ, ਸਾਡਾ ਹੋ ਜੇ, ਆਮ ਸ਼ਹਿਰੀ ਦਾ ਹੋ ਜੇ, ਕਿਸੇ ਦਾ ਹੋ ਜੇ, ਅਸੀਂ ਇਸ ਦੇ ਲਈ ਜ਼ਿੰਮੇਵਾਰ ਨਹੀਂ, ਕਿਉਂਕਿ ਅਸੀਂ ਬਟਾਲੇ ਦੇ ਪੁਲਿਸ ਪ੍ਰਸ਼ਾਸਨ ਨੂੰ ਆਪਣਾ ਮੰਗ ਪੱਤਰ ਦੇ ਚੁੱਕੇ ਹਾਂ। ਇੱਕ ਘੰਟਾ ਲਾ ਕੇ ਜਿਨ੍ਹਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਉਹਨਾਂ ਦੇ ਵੀ ਅਸੀਂ ਤਰਲੇ ਕਰ ਚੁੱਕੇ ਹਾਂ ਕਿ ਇਸ ਬੰਦੇ ਨੂੰ ਬਟਾਲੇ ਨਾ ਆਉਣ ਦਿੱਤਾ ਜਾਏ। ਜੇ ਫਿਰ ਵੀ ਇਹ ਬੰਦਾ ਬਟਾਲੇ ਆਉਂਦਾ 3 ਜੂਨ ਨੂੰ, ਉਹਦੇ ਲਈ ਸਾਡੇ ਸਿਰ ਲੱਗ ਜਾਣ, ਅਸੀਂ ਪਿੱਛੇ ਨਹੀਂ ਹਟਾਂਗੇ। ਹੋ ਸਕਦਾ ਦਾਸ ਦਾ ਇਹ ਲਾਸਟ ਪੋਸਟ ਹੋਵੇ, ਲਾਸਟ ਇੰਟਰਵਿਊ ਹੋਵੇ। ਉਮੀਦ ਹੈ ਤੁਸੀਂ 3 ਜੂਨ ਨੂੰ ਵੱਧ ਤੋਂ ਵੱਧ ਸੰਗਤਾਂ ਸਾਡਾ ਸਾਥ ਦਿਓ। ਅਸੀਂ ਸਰਬਜੀਤ ਢੁੰਡੇ ਨੂੰ ਬਟਾਲੇ ਨਹੀਂ ਵੜਨ ਦਿਆਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿ ਅਸੀਂ ਆਪਣੇ ਘਰਾਂ 'ਚ ਖੁਦ ਗੁਰਬਾਣੀ ਪੜ੍ਹੀਏ, ਖੁਦ ਵਿਚਾਰੀਏ, ਖੁਦ ਸਹਿਜ ਪਾਠ ਕਰੀਏ, ਆਪਣੀ ਜ਼ਿੰਦਗੀ ਨੂੰ ਤਬਦੀਲ ਕਰਨ ਵਾਸਤੇ ਆਪ ਗੁਰਬਾਣੀ ਪੜ੍ਹਨ ਤੇ ਵਿਚਾਰਨ ਦਾ ਉਦਮ ਉਪਰਾਲਾ ਕਰ ਸਕੀਏ। ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ, ਬਾਹਰ ਧਾਰਮਿਕ ਕਿਤਾਬਾਂ ਦਾ ਸਟਾਲ ਵੀ ਲੱਗਾ ਹੋਇਆ ਹੈ, ਕੋਸ਼ਿਸ਼ ਕਰਿਓ ਇੱਕ ਅੱਧੀ ਕਿਤਾਬ ਆਪਣੇ ਘਰਾਂ ਚੰਗੀਆਂ ਲਾਇਬ੍ਰੇਰੀਆਂ ਬਣਾਓ, ਸੋਹਣੀਆਂ ਸੁਨੱਖੀਆਂ ਲਾਇਬ੍ਰੇਰੀਆਂ ਬਣਾਓ, ਸਾਹਿਤ ਸਾਡੇ ਘਰਾਂ 'ਚ ਪਿਆ ਹੋਵੇ, ਲਿਟਰੇਚਰ ਪੜ੍ਹੋ, ਕਿਤਾਬਾਂ ਪੜ੍ਹਨ ਦੀ ਆਦਤ ਪਵੇ। ਪਰ ਸਾਡੀ ਕੌਮ ਦੇ ਹਾਲਾਤ ਇਹ ਨੇ, ਕਿਤਾਬਾਂ ਘਰਾਂ 'ਚੋਂ ਬਾਹਰ ਕਰ ਦਿੱਤੀਆਂ ਤੇ ਸਾਧਾਂ ਦੀਆਂ ਜੁੱਤੀਆਂ ਸੀਸਿਆਂ ਵਿੱਚ ਮੜਾ ਕੇ ਰੱਖੀਆਂ ਹੋਈਆਂ ਨੇ। ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਟਾਇਲਟ ਸੀਟਾਂ ਨੂੰ ਮੱਥੇ ਟੇਕੇ ਜਾ ਰਹੇ ਨੇ, ਠੀਕ ਹੈ ਜੀ। ਮਰਿਆਂ ਸਾਧਾਂ ਦੇ ਚੋਲੇ ਪ੍ਰੈਸ ਕਰਕੇ ਟੰਗੇ ਜਾ ਰਹੇ ਨੇ। ਮਾਲਵੇ ਵਿੱਚ ਇੱਕ ਡੇਰਾ ਹੈ, ਸਾਨੂੰ ਸਮਾਗਮ ਕਰਨ ਦਾ ਮੌਕਾ ਬਣਿਆ ਉੱਥੇ। ਧਿਆਨ ਨਾਲ ਸੁਣਿਓ, ਘਟਨਾ ਕਹਿ ਕੇ ਸਮਾਪਤੀ ਕਰਾਂ। ਜਦੋਂ ਅਸੀਂ ਉੱਥੋਂ ਤੁਰਨ ਲੱਗੇ, ਸਾਨੂੰ ਇੱਕ ਵੀਰ ਕਹਿੰਦਾ ਜੀ ਏਸੀ ਚੱਲ ਰਿਹਾ ਸੀ, ਕਮਰੇ 'ਚ ਕੋਈ ਨਹੀਂ ਸੀ, ਨਾਲ ਦੇ ਕਮਰੇ 'ਚ ਅਸੀਂ ਜਲ ਪਾਣੀ ਛਕ ਰਹੇ ਸੀ। ਅਸੀਂ ਕਿਹਾ ਜੀ ਏਸੀ ਚੱਲੀ ਜਾਣ ਡਿਆ, ਕਮਰੇ 'ਚ ਤਾਂ ਕੋਈ ਵੀ ਨਹੀਂ। ਕਹਿੰਦੇ ਬਾਬਾ ਜੀ ਆ, ਤੁਹਾਨੂੰ ਦਿਸਦੇ ਨਹੀਂ। ਕਿ ਕਿੱਥੇ ਬਾਬਾ ਜੀ?
ਬੈੱਡ ਤੇ ਖਾਲੀ ਹੈ। ਕਹਿੰਦੇ ਬੈੱਡ ਉੱਤੇ ਤੁਹਾਨੂੰ ਨਹੀਂ ਨਾ ਦਿਸਣੇ। ਹੁਣ ਇੱਥੇ ਮੈਂ ਕਹੀ ਜਾਵਾਂ ਮੇਰੇ ਸੱਜੇ ਵੀ ਇੱਕ ਬੰਦਾ ਬੈਠਾ, ਖੱਬੇ ਵੀ ਇੱਕ ਬੰਦਾ ਬੈਠਾ, ਤੁਸੀਂ ਕਹੋ ਜੀ ਕਿੱਥੇ? ਮੈਂ ਕਹਾਂ ਸਿਰਫ ਮੈਨੂੰ ਹੀ ਦਿਸਦਾ। ਠੀਕ ਹੈ, ਅਵਸਥਾ ਚਾਹੀਦੀ ਹੈ ਜੀ। ਹੁਣ ਇਹ ਅਵਸਥਾ ਕਿਹੜੀ ਹੈ? ਤੇ ਬੇਸ਼ਰਮ ਅਵਸਥਾ ਹੀ ਆ। ਇਸ ਅਵਸਥਾ ਨੂੰ ਕਹਿੰਦੇ ਬੇਸ਼ਰਮ ਅਵਸਥਾ। ਇਹ ਬੇਸ਼ਰਮ ਅਵਸਥਾ ਹੁੰਦੀ ਵੀ ਅਸਰ ਨਾ ਹੋਣਾ ਕਿਸੇ ਦਾ। ਹੁਣ ਇੱਥੇ ਮੈਂ ਕਹਾਂ ਇੱਕ ਮੇਰੇ ਸੱਜੇ ਬੰਦਾ ਬੈਠਾ, ਐਦਾਂ ਮੈਂ ਹੱਥ ਰੱਖ ਲਾਂ, ਆ ਵੇਖੋ ਮੈਂ ਮੋਢਿਆਂ ਤੇ ਹੱਥ ਰੱਖੇ ਹੋਏ, ਤੁਸੀਂ ਕਹੋ ਕਿੱਥੇ ਮੋਢੇ? ਮੈਂ ਕਹਾਂ ਉਹ ਠਾਂ ਤੇ ਜਾ ਨਹੀਂ ਰਹੇ, ਅਬ ਮੇਰਾ ਮੋਢਾ ਠਾਂ ਨਹੀਂ ਜਾ ਰਿਹਾ, ਬੰਦੇ ਮੇਰੇ ਸੱਜੇ ਵੀ ਬੈਠੇ ਖੱਬੇ ਬੈਠੇ, ਤੁਸੀਂ ਮੰਨਣਾ ਨਹੀਂ। ਮੈਂ ਕਹਣਾ ਭਾਈ ਇਹਦੇ ਵਾਸਤੇ ਅਵਸਥਾ ਚਾਹੀਦੀ ਆ। ਹੁਣ ਕਿਹੜੀ ਅਵਸਥਾ? ਹੁਣ ਅੰਦਾਜ਼ਾ ਲਾ ਲਓ, ਬੇਸ਼ਰਮ ਅਵਸਥਾ, ਮੰਨਣਾ ਨਹੀਂ, ਜੋ ਮਰਜ਼ੀ ਕਰ ਲੈ। ਜਦੋਂ ਅਸੀਂ ਉੱਥੇ ਗਏ ਤੇ ਏਸੀ ਚੱਲੀ ਜਾਵੇ ਤੇ ਥੱਲੇ ਚੱਪਲਾਂ ਪਈਆਂ, ਖੂੰਡੀ ਪਈ, ਸਰਾਣਾ ਰੱਖਿਆ, ਚੋਲਾ ਟੰਗਿਆ। ਅਸੀਂ ਜਦੋਂ ਉਹ ਹੁਣ ਉਹ ਤਾਂ ਅੰਦਰ ਵਾੜਦੇ ਨਹੀਂ ਸੀ ਰੂਮ 'ਚ, ਪਰ ਅਸੀਂ ਵੜ ਗਏ ਅੰਦਰ, ਵਾਸ਼ਰੂਮ ਗਏ, ਵੇਖਿਆ ਸਾਰਾ ਕੁਝ। ਅਸੀਂ ਕਿਹਾ ਇੱਥੇ ਕੀ ਹੁੰਦਾ? ਕਹਿੰਦੇ ਮੈਂ ਸੇਵਾਦਾਰ ਕਹਿੰਦਾ ਜੀ ਇੱਥੇ ਨਾ ਮੈਂ ਰਾਤ ਨੂੰ ਕਸ਼ਹਿਰਾ, ਕੁੜਤੀ ਤੇ ਟਾਵਲ ਸਾਰਾ ਕੁਝ ਰੱਖ ਜਾਣਾ, ਬਾਬਾ ਜੀ ਆਉਂਦੇ ਨੇ, ਇਸ਼ਨਾਨ ਕਰਦੇ ਆ। ਮੈਂ ਕਿਹਾ ਅੱਛਾ, ਜਦੋਂ ਤੂੰ ਸਵੇਰੇ ਆਉਣਾ ਤੇ ਆਉਂਦਿਆਂ ਨੂੰ ਕਸ਼ਹਿਰਾ ਧੋ ਕੇ ਟੰਗਿਆ ਹੁੰਦਾ? ਕਹਿੰਦਾ ਨਹੀਂ, ਉਹ ਤੇ ਮੈਂ ਧੋਣਾ ਆਣ ਕੇ। ਮੈਂ ਕਿਹਾ ਜਿੱਥੇ ਟੰਗਿਆ ਹੁੰਦਾ ਉੱਥੇ ਹੀ ਹੁੰਦਾ ਨਾ? ਕਹਿੰਦਾ ਹਾਂ, ਹੁੰਦਾ ਤੇ ਉੱਥੇ ਹੀ ਆ। ਹੁਣ ਵੇਖੋ ਅਗਲੀ ਗੱਲ ਜਿਹੜੀ ਉਹਨੇ ਦੱਸੀ। ਮੈਂ ਕਿਹਾ ਚੋਲੇ ਵੱਖ ਵੱਖ ਤਰੀਕੇ ਦੇ ਟੰਗੇ ਹੋਏ ਨੇ, ਕਾਲਾ ਟੰਗਿਆ ਹੈ, ਚਿੱਟਾ ਟੰਗਿਆ ਹੈ, ਪੀਲੇ ਰੰਗ ਦਾ ਟੰਗਿਆ, ਕਢਾਈਆਂ ਕੀ? ਕਹਿੰਦੇ ਸੁੱਖਣਾ ਸੁੱਖੀਆਂ ਲੋਕਾਂ ਨੇ ਵੀ ਰੱਬ ਜੀ ਮੇਰੇ ਪੁੱਤ ਦਾ ਬਾਹਰ ਦਾ ਵੀਜ਼ਾ ਲਵਾ ਦੇ, ਮੇਰੇ ਪੁੱਤ ਦਾ ਰਿਸ਼ਤਾ ਹੋ ਜੇ, ਮੈਂ ਜੁੱਤੀ ਤੋਂ ਲੈ ਕੇ ਸਾਰੀ ਪੁਸ਼ਾਕ ਤੁਹਾਡੇ ਚੜਾਉਂ। ਲੋਕੀ ਜੁੱਤੀਆਂ ਚੜਾਉਂਦੇ ਉੱਥੇ, ਚੋਲੇ ਪ੍ਰੈਸ ਕਰ ਕਰਕੇ ਉੱਥੇ ਰੱਖ ਕੇ, ਸਾਧਾਂ ਦੇ ਕਢਾਈਆਂ ਵਾਲੇ ਚੋਲੇ ਮਰਿਆ। ਅੱਛਾ, ਇੱਥੇ ਸਹੁਰੇ ਨੇ ਬਾਜ਼ਾਰ ਜਾਣਾ ਹੋਵੇ ਨਾ, ਨੂੰਹ ਨੂੰ ਕਵੇ, ਪਿਓ ਨੇ ਜਾਣਾ ਹੋਵੇ ਧੀ ਨੂੰ ਕਵੇ, ਧੀਏ ਮਾੜਾ ਜਿਹਾ ਚਾਦਰ ਕੁੜਤਾ ਪ੍ਰੈਸ ਕਰਦੀ, ਕੁੜਤਾ ਪਜਾਮਾ ਲੈ, ਬੱਸ ਵਿੱਚ ਬੈਠਿਆਂ ਵੱਟ ਤੇ ਪੈ ਹੀ ਜਾਣੇ ਆ, ਝਾੜ ਕੇ ਪਾ ਲਓ। ਅੱਛਾ, ਜਿਹੜਾ ਜਿਉਂਦਾ ਮਾਂ ਪਿਓ ਉਹਦੇ ਪ੍ਰੈਸ ਨਹੀਂ ਕਰਨੇ, ਮਰਿਆ ਸਾਧਾਂ ਦੇ ਚੋਲੇ ਪ੍ਰੈਸ ਹੋ ਰਹੇ ਹਨ। ਬਾਪੂ ਵੀ ਸੋਚਦਾ ਹੋਣਾ ਮੈਂ ਦੋ ਤਿੰਨ ਨਿਆਣੇ ਜੰਮ ਕੇ ਕੀ ਖੱਟਿਆ। ਇੱਥੇ ਸਾਧ ਵੇਖ ਲਓ, ਆਂਦੇ ਆ ਨਾ ਸਾਧ ਕੁਆਰੇ, ਇਹਨਾਂ ਦੇ ਨਿਆਣੇ ਲੋਕਾਂ ਘਰਾਂ 'ਚ ਪਲਦੇ ਆ, ਕੁਆਰੇ ਕੂਰੇ ਕੋਈ ਨਹੀਂ। ਗੁੱਸਾ ਨਾ ਮੰਨੇ, ਕੜਵਾ ਸੱਚ ਹੈ, ਹਜਮ ਕਰਨਾ ਔਖਾ ਹੈ। DNA test ਕਰਾ ਲਓ, ਅੱਧਿਓਂ ਜ਼ਿਆਦੇ ਜਵਾਕ ਸਾਧਾਂ ਦੇ ਨਿਕਲਣੇ ਨੇ। ਇਹ ਗੱਲ ਕਈਆਂ ਨੂੰ ਹਜਮ ਨਹੀਂ ਹੋਣੀ, ਮੈਂ ਗੁਰੂ ਦੀ ਗੋਦ ਵਿੱਚ ਇਹ ਗੱਲ ਕਹੀ ਨਾ, ਟੈਸਟ ਕਰਾ ਲਓ, ਬੜਾ ਔਖਾ ਹੈ, ਸ਼ਰਮ ਨਾਲ ਮਰਨਾ ਪੈਣਾ ਮੁੜ ਕੇ, ਮੂੰਹ ਨਹੀਂ ਅਸੀਂ ਵਿਖਾਉਣ ਜੋਗੇ ਰਹਿਣਾ ਕਿਸੇ ਨੂੰ। ਜਿਹੜੇ ਮਾਣ ਨਾਲ ਦੇ ਬਾਬਾ ਜੀ ਦੀ ਕਿਰਪਾ ਹੀ ਹੈ, ਸਾਡੇ ਘਰ ਤਾਂ ਔਲਾਦ ਹੁੰਦੀ ਨਹੀਂ ਸੀ। ਮੁੜ ਕੇ ਹਟਣਾ ਪੈਣਾ, ਇਹ ਗੱਲਾਂ ਕਹਿਣ ਤੋਂ ਹਟਣਾ ਕਹਿਣਾ ਪੈਣਾ। ਅਸੀਂ ਅਜੇ ਇਸ ਬੰਨੇ ਤੁਰੇ ਨਹੀਂ। ਪੋਸਟਰ ਪਾੜਨੇ ਬੜੇ ਸੌਖੇ ਨੇ, ਬਹੁਤ ਸੌਖਾ ਹੈ। ਬੇਨਤੀ ਕਰਦਾ ਹੁੰਨਾ, ਸਮਾਗਮ ਕਰਨੇ ਗੁਰਮਤਿ ਦੇ, ਉਹ ਭਲਿਓ ਆਪਣਾ ਆਪਣਾ ਸੌਦਾ ਵੇਚੋ, ਅਸੀਂ ਤੁਹਾਨੂੰ ਰੋਕਦੇ ਨਹੀਂ। ਅਸੀਂ ਬੇਨਤੀ ਕਰਦੇ ਹੁੰਨੇ ਆ, ਇਹ ਤਾਂ ਉਹ ਹਾਲਤ ਹੈ ਸਾਧ ਸੰਗਤ ਜੀ, ਤੁਸੀਂ ਆਪਣਾ ਸੌਦਾ ਵੇਚੀ ਜਾਓ, ਅਸੀਂ ਆਪਣਾ ਵੇਚੀ ਜਾਂਦੇ ਆ। ਪਰਖ ਦੁਨੀਆ ਨੇ ਆਪਣੇ ਆਪ ਕਰ ਲੈਣੀ ਹੈ, ਗੁਰਮਤਿ ਕੀ ਹੈ ਤੇ ਮਨਮਤ ਕੀ ਹੈ।